Janta di awaz ਚੈਨਲ ਦੇਖਦੇ ਸਾਰੇ ਦੋਸਤਾਂ ਦਾ ਸਵਾਗਤ ਹੈ। ਇਸ ਵਕਤ ਅਸੀਂ ਬੈਠੇ ਹਾਂ ਫਿਊਚਰ ਰੈਡੀ ਇੰਟਰਨੈਸ਼ਨਲ ਸਕੂਲ ਟੱਲੇਵਾਲ, ਜਿੱਥੇ ਕਿ ਘੱਟ ਫੀਸਾਂ ਤੇ ਵਧੀਆ ਪੜ੍ਹਾਈ ਦੇ ਚਰਚੇ ਸੁਣੇ ਜਾਂਦੇ ਨੇ। ਸਾਡੇ ਨਾਲ ਪ੍ਰਿੰਸੀਪਲ ਮੌਜੂਦ ਨੇ ਮਨਕਮਲ ਸਿੰਘ। ਗੱਲਬਾਤ ਕਰਦੇ ਹਾਂ ਇੱਥੋਂ ਦੇ ਸਕੂਲ ਦੇ ਪੂਰੇ ਜਿਹੜਾ ਬੱਚਿਆਂ ਨੂੰ ਕਿਹੜੀਆਂ ਸਹੂਲਤਾਂ ਦਿੱਤੀਆਂ ਜਾਂਦੀਆਂ ਨੇ, ਸਰ ਆਪਣੀ ਜ਼ੁਬਾਨੀ ਦੱਸਣਗੇ। ਸਭ ਤੋਂ ਪਹਿਲਾਂ ਸਾਡੀ Janta di awaz ਚੈਨਲ ਤੁਹਾਡਾ ਸਵਾਗਤ ਹੈ ਜੀ।
ਹਾਂਜੀ, ਸਤਿ ਸ਼੍ਰੀ ਅਕਾਲ ਅਜੇ ਜੀ। ਤੁਹਾਡਾ ਸਾਡੇ ਸਕੂਲ ਦੇ ਵਿੱਚ ਆਉਣ 'ਤੇ ਤੁਹਾਡੀ ਪੂਰੀ ਟੀਮ ਦਾ ਅਸੀਂ welcome ਕਰਦੇ ਹਾਂ, ਤੁਹਾਨੂੰ ਜੀ ਆਇਆਂ ਕਹਿੰਦੇ ਹਾਂ। ਤੁਹਾਡਾ ਸਾਡੇ ਸਕੂਲ ਨੂੰ ਕਵਰ ਕਰਨ ਲਈ ਬਹੁਤ ਬਹੁਤ thanks.
Sir, ਸਭ ਤੋਂ ਪਹਿਲਾਂ ਸਟਾਰਟਿੰਗ ਕਰਾਂਗੇ ਆਪਣੇ ਫਿਊਚਰ ਰੈਡੀ ਸਕੂਲ ਦੀ ਸ਼ੁਰੂਆਤ ਦੀ, ਹੈ ਨਾ? ਅੱਜ ਇਹਨੂੰ ਚੱਲਦੇ ਨੂੰ ਕਿੰਨਾ ਟਾਈਮ ਹੋ ਗਿਆ ਜੀ? ਕਦੋਂ ਸ਼ੁਰੂ ਕੀਤਾ ਗਿਆ ਸੀ?
ਹਾਂਜੀ ਅਜੇ ਜੀ, ਸਕੂਲ ਦੀ ਜੇ ਆਪਾਂ ਸਟਾਰਟਿੰਗ ਦੀ ਗੱਲ ਕਰੀਏ ਤਾਂ ਸਕੂਲ ਦੀ ਸਟਾਰਟਿੰਗ 2018 ਦੇ ਵਿੱਚ, ਪਹਿਲਾ ਸੈਸ਼ਨ 2018 ਦੇ ਵਿੱਚ ਕੰਪਲੀਟ ਹੋਇਆ ਸੀ। ਉਸ ਤੋਂ ਬਾਅਦ ਸਕੂਲ ਲਗਾਤਾਰ ਅੱਗੇ ਵੱਧਦਾ ਗਿਆ, ਸਕੂਲ ਦਾ ਘੇਰਾ ਵੀ ਵਿਸਤਾਰ ਹੁੰਦਾ ਗਿਆ, ਵੱਡਾ ਹੁੰਦਾ ਗਿਆ। ਐਂਡ ਉਸ ਤੋਂ ਬਾਅਦ ਸਕੂਲ ਦੀ ਪ੍ਰੋਪਰ ਮੈਨੇਜਮੈਂਟ ਵੱਲੋਂ ਪੂਰੇ ਹੁਣ 1.5 ਏਕੜ ਦੇ ਵਿੱਚ ਸਕੂਲ ਬਣਿਆ ਹੋਇਆ ਗਾ। ਸਕੂਲ ਦੀ ਸ਼ਾਨਦਾਰ ਬਿਲਡਿੰਗ ਆ, ਸਕੂਲ ਵੱਲੋਂ ਪੂਰਾ ਧਿਆਨ ਦਿੱਤਾ ਜਾਂਦਾ ਬੱਚਿਆਂ ਦੀ। ਸੋ ਸਟਾਰਟਿੰਗ ਦੀ ਜੇ ਆਪਾਂ ਗੱਲ ਕਰੀਏ, 2018 ਦੇ ਵਿੱਚ ਇਹਦਾ ਪਹਿਲਾ ਸੈਸ਼ਨ ਸੀ ਜਿਹੜਾ ਕੰਪਲੀਟ ਹੋ ਚੁੱਕਿਆ ਸੀ।
ਜਿਵੇਂ ਸਰ ਗੱਲ ਕਰੀਏ ਆਪਾਂ, ਬਹੁਤ ਸਾਰੀਆਂ ਦਿੱਕਤਾਂ ਨੇ ਜਿਹੜੀਆਂ ਪਰਿਵਾਰਾਂ ਨੂੰ ਦੇਖਣੀਆਂ ਪੈਂਦੀਆਂ ਨੇ, ਜਿਵੇਂ ਕਿ ਕਈ ਸਕੂਲਾਂ ਦੇ ਵਿੱਚ ਬੱਚਿਆਂ ਦੇ ਆਉਣ ਜਾਣ ਲਈ ਸਰਵਿਸ ਦੀ ਬਹੁਤ ਦਿੱਕਤ ਆਉਂਦੀ ਹੈ ਜੀ। ਮਤਲਬ ਆਪਣੇ ਸਕੂਲ ਦੀ ਗੱਲ ਕਰੀਏ ਤਾਂ ਕੀ ਸਰਵਿਸ ਬਾਰੇ ਕਹਿਣਾ?
ਹਾਂਜੀ, ਸਕੂਲ ਦੇ ਜੇ ਟਰਾਂਸਪੋਰਟ ਬਾਰੇ ਗੱਲ ਕਰੀਏ ਤਾਂ ਸਕੂਲ ਦੀ ਟਰਾਂਸਪੋਰਟ ਬਹੁਤ ਵਧੀਆ ਆਪਣਾ ਫਰਜ਼ ਨਿਭਾ ਰਹੀ ਆ ਆਪਣੇ ਬੱਚਿਆਂ ਨੂੰ ਲੈ ਕੇ ਆਉਣ ਦੇ ਵਿੱਚ। ਘਰ ਤੋਂ ਲੈ ਕੇ ਆਉਣਾ ਅਤੇ ਸਕੂਲ ਤੱਕ ਲੈ ਕੇ ਆਉਣਾ, ਡਰਾਈਵਰ ਕੰਡਕਟਰ ਦੀ ਪੂਰੀ ਜ਼ਿੰਮੇਵਾਰੀ ਦੇ ਨਾਲ ਉਹ ਬੱਚਿਆਂ ਨੂੰ ਸਕੂਲ ਤੋਂ ਘਰ ਤੱਕ ਲੈ ਕੇ ਆਉਂਦੇ ਅਤੇ ਸਕੂਲ ਤੋਂ ਘਰ ਤੱਕ ਛੱਡ ਕੇ ਵੀ ਆਉਂਦੇ ਆ।
ਵਿੱਚ ਵੀ ਕਾਫੀ ਸੁਣਨ ਵਿੱਚ ਆਇਆ ਜੀ, ਤਾਂ ਕੀ ਕਹਿਣਾ ਚਾਹੋਗੇ?
ਹਾਂਜੀ ਅਜੇ ਜੀ, ਅੱਜ ਦੇ ਟਾਈਮ ਦੇ ਵਿੱਚ ਜੇ ਆਪਾਂ ਸਕੂਲ ਦੀ ਗੱਲ ਕਰੀਏ ਤਾਂ ਕੰਪੀਟੀਸ਼ਨ ਬਹੁਤ ਜ਼ਿਆਦਾ ਗਾ। ਹਰ ਸਕੂਲ ਚਾਹੁੰਦਾ ਗਾ ਕਿ ਅਸੀਂ ਬੈਸਟ ਤੋਂ ਬੈਸਟ ਕੀਤਾ ਜਾਵੇ। ਉਸੇ ਲੜੀ ਤਹਿਤ ਫਿਊਚਰ ਰੈਡੀ ਸਕੂਲ ਵੀ ਜਿਹੜਾ ਹੈ, ਉਹਨਾਂ ਦਾ ਮੇਨ ਟਾਰਗੇਟ ਕੀ ਹੈ ਕਿ ਬੱਚਿਆਂ ਨੂੰ ਵੱਧ ਤੋਂ ਵੱਧ ਵਧੀਆ ਫੈਸਿਲਿਟੀ ਦਿੱਤੀ ਜਾਵੇ ਘੱਟ ਤੋਂ ਘੱਟ ਫੀਸ ਦੇ ਵਿੱਚ। ਬੱਚੇ ਆਪਣੇ ਜਿਵੇਂ ਕਿ ਤੁਸੀਂ ਕਿਹਾ, ਮੀਡੀਆ ਦੇ ਵਿੱਚ ਪਹਿਲਾਂ ਵੀ ਗੱਲਬਾਤ ਹੁੰਦੀ ਰਹਿੰਦੀ ਹੈ ਕਿ ਆਪਾਂ ਬੱਚਿਆਂ ਨੂੰ ਜਿਹੜੀ ਪੜ੍ਹਾਈ ਦੇ ਨਾਲ ਕੋਈ ਕੰਪਰੋਮਾਈਜ਼ ਨਹੀਂ ਕੀਤਾ ਜਾਂਦਾ ਗਾ। ਬੱਚਿਆਂ ਦੀ ਜੇ ਆਪਾਂ ਫੀਸਾਂ ਬਾਰੇ ਵੀ ਗੱਲ ਕਰੀਏ ਤਾਂ ਫੀਸ ਵੀ ਮੈਨੇਜਮੈਂਟ ਵੱਲੋਂ ਬਹੁਤ ਵਧੀਆ ਤਰੀਕੇ ਨਾਲ ਮੈਨੇਜ ਕੀਤੀ ਹੋਈ ਆ। ਐਡਮਿਸ਼ਨ ਫੀਸ ਆ ਜਿਹੜੀ, ਉਹ ਬਿਲਕੁਲ ਜ਼ੀਰੋ ਆ ਸਾਰੀਆਂ ਕਲਾਸਿਸ ਦੀ, ਚਾਹੇ ਉਹ ਨਰਸਰੀ ਕਲਾਸ ਹੋਵੇ, ਚਾਹੇ ਕੋਈ ਹਾਇਰ ਕਲਾਸ ਹੋਵੇ, ਸਾਰਿਆਂ ਵਾਸਤੇ ਐਡਮਿਸ਼ਨ ਫੀਸ ਬਿਲਕੁਲ ਜ਼ੀਰੋ ਕੀਤੀ ਹੋਈ ਆ ਮੈਨੇਜਮੈਂਟ ਨੇ। ਔਰ ਸਕੂਲ ਵੱਲੋਂ ਇਹ ਨਹੀਂ ਕਿ ਜੇ ਫੀਸ ਘੱਟ ਆ ਤਾਂ ਪੜ੍ਹਾਈ ਨਾਲ ਕੋਈ ਕੰਪਰੋਮਾਈਜ਼ ਆ। ਪੜ੍ਹਾਈ ਦੇ ਲਈ ਆਪਣੇ ਕੋਲ ਟੀਚਰਸ ਨੇਗੇ ਜਿਹੜੇ ਵੈਲ ਕੁਆਲੀਫਾਈਡ ਟੀਚਰ ਨੇਗੇ। ਸਾਰੇ ਟੀਚਰਸ ਆਪੋ ਆਪਣੇ ਫੀਲਡ ਦੇ ਵਿੱਚ ਬੈਸਟ ਰਹੇ ਨੇ। ਇਸ ਕਰਕੇ ਆਪਾਂ ਬੱਚਿਆਂ ਦੀ ਇਹ ਨਹੀਂ ਕਿ ਜੇ ਫੀਸ ਘੱਟ ਆ ਤਾਂ ਪੜ੍ਹਾਈ ਨਾਲ ਕੋਈ ਕੰਪਰੋਮਾਈਜ਼ ਹੋਊਗਾ। ਪੜ੍ਹਾਈ ਬਹੁਤ ਵਧੀਆ ਲੈਵਲ 'ਤੇ ਸਕੂਲ ਵੱਲੋਂ ਕਰਵਾਈ ਜਾ ਰਹੀ ਹੈ।
ਸਰ, ਸਵਾਲ ਉੱਠਦਾ ਕਿ ਗੱਲ ਘੱਟ ਫੀਸ ਦਾ ਨਹੀਂ, ਗੱਲ ਇਹ ਹੈ ਕਿ ਇੱਕ ਸੰਸਥਾ ਬੰਨੀਓਂ ਉਹਨਾਂ ਬੱਚਿਆਂ ਨੂੰ ਉੱਪਰ ਚੱਕਣ ਦਾ ਜ਼ਰੀਆ, ਜਿੱਥੇ ਕਿ ਉਹ ਮਾਪਿਆਂ ਵਾਸਤੇ ਇੱਕ ਸਵਾਲ ਹੁੰਦਾ ਕਿ ਉਹਨਾਂ ਕੋਲੇ ਮਹਿੰਗੀਆਂ ਫੀਸਾਂ ਨੂੰ ਲੈ ਕੇ ਬੱਚਿਆਂ ਨੂੰ ਨਹੀਂ ਪੜ੍ਹਾ ਸਕਦੇ।
ਹਾਂਜੀ, ਜਿਵੇਂ ਮੈਂ ਪਹਿਲਾਂ ਹੀ ਤੁਹਾਨੂੰ ਦੱਸ ਚੁੱਕਿਆ ਕਿ ਸਕੂਲ ਵੱਲੋਂ ਜੇ ਫੀਸ ਘੱਟ ਆ ਤਾਂ ਕੋਈ ਕੰਪਰੋਮਾਈਜ਼ ਨਹੀਂ ਗਾ ਪੜ੍ਹਾਈ ਦੇ ਨਾਲ। ਜੇ ਹੁਣ ਆਪਾਂ ਬੱਚਿਆਂ ਦੀ, ਜੇ ਮੈਂ ਤੁਹਾਨੂੰ ਆਪਣੇ ਸਕੂਲ ਦੀ ਉਪਲਬਧੀਆਂ ਦੀ ਗੱਲ ਕਰਾਂ ਤਾਂ ਸਕੂਲ ਵੱਲੋਂ ਸਪੈਸ਼ਲ DP teacher appoint ਕੀਤੇ ਹੋਏ ਨੇਗੇ, ਜਿਨ੍ਹਾਂ ਦੀ ਕਾਰਜਕਾਰੀ ਹੇਠ, ਪੂਰੀ ਅਗਵਾਈ ਦੇ ਹੇਠ ਜਿਨ੍ਹਾਂ ਦੇ ਬੱਚੇ ਬਹੁਤ ਵਧੀਆ ਤਰੀਕੇ ਨਾਲ ਸਪੋਰਟਸ ਵਿੱਚ ਪਾਰਟੀਸਪੇਟ ਕਰ ਰਹੇ ਨੇ ਅਤੇ ਜਿੱਤ ਕੇ ਵੀ ਆ ਰਹੇ ਨੇ। ਬੱਚੇ ਹੁਣ ਲਗਾਤਾਰ 2 ਇਅਰਸ ਹੋ ਚੁੱਕੇ ਨੇਗੇ, ਦੋਨੇ ਸੈਸ਼ਨ ਦੇ ਵਿੱਚ ਬੱਚੇ ਆਪਣੇ ਪੰਜਾਬ ਖੇਡ ਕੇ ਆਏ ਨੇ ਖੋ ਖੋ ਦੇ ਵਿੱਚ ਅਤੇ ਟਰੋਫੀਸ ਵੀ ਬੱਚੇ ਲੈ ਕੇ ਆਏ ਨੇਗੇ। ਬਲਾਕ ਲੈਵਲ 'ਤੇ ਫਸਟ ਰਹੇ ਨੇ, ਸੈਂਟਰ ਲੈਵਲ 'ਤੇ ਫਸਟ ਰਹੇ ਨੇ ਅਤੇ ਜ਼ਿਲ੍ਹਾ ਲੈਵਲ 'ਤੇ ਸੈਕਿੰਡ ਰਹੇ ਨੇ ਅਤੇ ਟੀਮ ਉਹਨਾਂ ਦੀ ਮਿਕਸ ਹੋ ਕੇ ਪੰਜਾਬ ਖੇਡ ਕੇ ਆਈ ਹੈ ਆਪਣੀ। ਇਸ ਕਰਕੇ ਕੋਈ ਕਿਸੇ ਚੀਜ਼ ਦਾ ਆਪਣੇ ਵੱਲੋਂ ਕੋਈ ਘਾਟ ਨਹੀਂ, ਪੂਰੇ ਵਧੀਆ ਤਰੀਕੇ ਦੇ ਨਾਲ ਬੱਚੇ ਆ ਜਿਹੜੇ ਆਪਣੇ ਸਕੂਲ ਦੇ ਵਿੱਚ ਐਜੂਕੇਸ਼ਨ ਨੂੰ ਲੈ ਵੀ ਰਹੇ ਨੇ ਅਤੇ ਸਪੋਰਟਸ ਦੇ ਵਿੱਚ ਵੀ ਆਪਣੇ ਬੱਚੇ ਨੇ ਜਿਹੜੇ ਅੱਗੇ ਵੱਧ ਰਹੇ ਨੇਗੇ।
ਸਰ, ਗੱਲ ਕਰਦੇ ਆਪਾਂ ਟਰਾਂਸਪੋਰਟ ਦੀ। ਜਿਵੇਂ ਬਹੁਤ ਸਾਰੇ ਸਕੂਲਾਂ ਦੇ ਵਿੱਚ ਟਰਾਂਸਪੋਰਟ ਦੀਆਂ ਕਾਫੀ ਦਿੱਕਤਾਂ ਆਉਂਦੀਆਂ ਨੇ, ਜਿਵੇਂ ਕਿ ਉਹਨਾਂ ਦੇ ਬੱਚੇ ਨੂੰ ਘਰ ਤੋਂ ਲੈ ਕੇ ਆਉਣਾ ਜਾਂ ਘਰ ਤੱਕ ਛੱਡਣਾ ਇੱਕ ਬਹੁਤ ਵੱਡੀ ਜ਼ਿੰਮੇਵਾਰੀ ਹੈ।
ਹਾਂਜੀ ਸਰ, ਟਰਾਂਸਪੋਰਟ ਦੀ ਜੇ ਗੱਲ ਕਰੀਏ ਤਾਂ ਸਕੂਲ ਵੱਲੋਂ ਜੋ ਟਰਾਂਸਪੋਰਟ ਅਵੇਲੇਬਲ ਹੈ ਬੱਚਿਆਂ ਵਾਸਤੇ, ਚਾਹੇ ਉਹ ਕੰਟਰੈਕਟ 'ਤੇ ਹੋਵੇ, ਚਾਹੇ ਜਿਵੇਂ ਵੀ ਆ, ਉਹਦੇ ਵਾਸਤੇ ਡਰਾਈਵਰ ਕੰਡਕਟਰ ਪੂਰੇ ਵਧੀਆ ਤਰੀਕੇ ਦੇ ਨਾਲ ਬੱਚਿਆਂ ਨੂੰ ਸਕੂਲ ਤੋਂ ਘਰ ਅਤੇ ਘਰ ਤੋਂ ਸਕੂਲ ਤੱਕ ਲੈ ਕੇ ਆਉਣ ਦੀ ਆਪਣੀ ਪੂਰੀ ਨਿੱਜੀ ਜ਼ਿੰਮੇਵਾਰੀ ਸਮਝਦੇ ਨੇ।
ਸਰ, ਗੱਲ ਕਰਦੇ ਆਪਾਂ ਸਕੂਲ ਦੇ ਟਾਈਮ ਟੇਬਲ ਦੀ, ਤਾਂ ਬੱਚੇ ਦਾ ਟਾਈਮ ਟੇਬਲ ਆ ਕਦੋਂ, ਕਿੰਨੇ ਤੋਂ ਕਿੰਨੇ ਸ਼ੁਰੂ ਹੋ ਕੇ ਲਾਸਟ ਛੁੱਟੀ ਕਿੰਨੇ ਵਜੇ ਹੁੰਦੀ ਹੈ?
ਹਾਂਜੀ ਸਰ, ਜੇ ਸਕੂਲ ਦੀ ਆਪਾਂ ਟਾਈਮਿੰਗ ਦੀ ਗੱਲ ਕਰੀਏ ਤਾਂ ਜੋ ਹੁਣ ਆਪਣੇ ਟਾਈਮਿੰਗ ਹੈਗੀ ਆ, ਉਹ ਸੁਬਾਹ 8:15 to 2 PM, ਯਾਨੀ ਕਿ 8:15 ਤੋਂ ਸਕੂਲ ਲੈ ਕੇ 2 ਵਜੇ ਛੁੱਟੀ ਹੁੰਦੀ ਹੈ ਬੱਚਿਆਂ ਨੂੰ।
ਗੱਲ ਕਰਦੇ ਸਰ, ਜਿਵੇਂ ਪ੍ਰੇਅਰ ਹੁੰਦੀ ਹੈ ਤਾਂ ਉਸ ਦੇ ਵਿੱਚ ਬੱਚਿਆਂ ਨੂੰ ਗੁਰਬਾਣੀ ਨਾਲ ਵੀ ਜੋੜਿਆ ਜਾਂਦਾ ਜੀ?
ਹਾਂਜੀ ਅਜੇ ਜੀ, ਗੁਰਬਾਣੀ ਦੇ ਨਾਲ ਜੇ ਮੈਂ ਤੁਹਾਨੂੰ ਗੱਲ ਕਰਾਂ ਤਾਂ ਮੈਂ ਬੜੇ ਕੋਨਫੀਡੈਂਸ ਨਾਲ ਕਹਿ ਸਕਦਾ ਕਿ ਆਪਣੇ ਬੱਚੇ ਫਸਟ ਕਲਾਸ ਤੋਂ ਤੁਸੀਂ ਕਿਸੇ ਬੱਚੇ ਨੂੰ ਵੀ ਬੁਲਾ ਕੇ ਉਹਨਾਂ ਤੋਂ ਪੰਜ ਪਿਆਰਿਆਂ ਦੇ ਨਾਮ ਵੀ ਸੁਣ ਸਕਦੇ ਹੋ, ਚਾਰੇ ਸਾਹਿਬਜ਼ਾਦਿਆਂ ਦੇ ਨਾਮ ਵੀ ਉਹ ਤੁਹਾਨੂੰ ਆਰਾਮ ਨਾਲ ਸੁਣਾ ਦੇਣਗੇ ਅਤੇ ਦਸਾਂ ਗੁਰੂਆਂ ਦੇ ਨਾਮ ਵੀ ਉਹ ਤੁਹਾਨੂੰ ਆਰਾਮ ਨਾਲ ਸਿਖਾ ਦੇਣਗੇ, ਸੁਣਾ ਦੇਣਗੇ। ਕਿਉਂ? ਉਹਦਾ ਇੱਕ ਕਾਰਨ ਆ। ਕਾਰਨ ਇਹ ਹੈ ਕਿ ਸਕੂਲ ਵੱਲੋਂ ਜੇ ਆਪਾਂ ਆਪਣੀਆਂ ਜੜ੍ਹਾਂ ਭੁੱਲ ਜਾਂਗੇ ਹੈ ਨਾ ਆਪਣੇ, ਤਾਂ ਉਹ ਕੌਮ ਖਤਮ ਹੋ ਜਾਂਦੀ ਆ। ਸੋ ਆਪਾਂ ਆਪਣੇ ਬੱਚਿਆਂ ਨੂੰ ਇਤਿਹਾਸ ਨਾਲ ਜੋੜ ਕੇ ਰੱਖਿਆ ਹੋਇਆ ਹੈਗਾ ਅਤੇ ਉਹਦੇ ਬਾਰੇ ਚਾਹੇ ਆਪਾਂ ਗੁਰੂ ਨਾਨਕ ਦੇਵ ਜੀ ਦਾ ਗੁਰਪੁਰਬ ਆ ਜਿਹੜਾ ਹਰ ਸਾਲ ਸੈਲੀਬ੍ਰੇਟ ਕੀਤਾ ਜਾਂਦਾ ਸਕੂਲ ਦੇ ਵਿੱਚ, ਵਧੀਆ ਲੈਵਲ 'ਤੇ, ਗ੍ਰੈਂਡ ਲੈਵਲ 'ਤੇ ਉਹ ਸੈਲੀਬ੍ਰੇਟ ਕੀਤਾ ਜਾਂਦਾ ਗਾ। ਉਸ ਤੋਂ ਬਾਅਦ ਛੋਟੇ ਸਾਹਿਬਜ਼ਾਦਿਆਂ ਦਾ ਸ਼ਹੀਦੀ ਦਿਹਾੜਾ ਜਿਹੜਾ, ਉਹਦੇ ਬਾਰੇ ਵੀ, ਉਹਨਾਂ ਦੇ ਜੀਵਨ ਨਾਲ ਸੰਬੰਧਿਤ ਵੀ ਬੱਚਿਆਂ ਨੂੰ ਵੱਧ ਤੋਂ ਵੱਧ ਜਾਣਕਾਰੀ ਦਿੱਤੀ ਜਾਂਦੀ ਆ ਅਤੇ ਬੱਚਿਆਂ ਨੂੰ ਆਉਣ ਵਾਲੇ ਸਮੇਂ ਦੇ ਵਿੱਚ ਵੀ ਸਾਰੇ ਜੋ ਜਿੰਨੇ ਆਪਣੇ ਗੁਰੂਆਂ ਦੇ ਗੁਰਪੁਰਬ ਨੇ, ਉਹਨਾਂ ਬਾਰੇ ਵੀ ਨੌਲੇਜ ਆ ਜਿਹੜੀ ਉਹ ਦਿੱਤੀ ਜਾਂਦੀ।
ਸਰ, ਜਿਵੇਂ ਕਿ ਕੁਝ ਦਿਨ ਪਹਿਲਾਂ ਦੀ ਗੱਲ ਕਰੀਏ ਤਾਂ ਆਪਾਂ ਬੱਚਿਆਂ ਦੇ ਮਨੋਰੰਜਨ ਦੇ ਲਈ ਜੀ ਝੂਲੇ ਵਗੈਰਾ ਵੀ ਇੱਥੇ ਲਿਆ ਕੇ ਬੱਚਿਆਂ ਨੂੰ ਦਿਖਾਏ ਗਏ ਸੀ।
ਹਾਂਜੀ ਅਜੇ ਜੀ, ਉਹ ਮੈਨੇਜਮੈਂਟ ਦੇ ਜੋ ਆਪਣੇ ਤੁਹਾਨੂੰ ਪਹਿਲਾਂ ਹੀ ਮੈਂ ਦੱਸ ਚੁੱਕਿਆ ਗਾ, ਟਾਈਮ ਟਾਈਮ 'ਤੇ ਉਹ ਬੱਚਿਆਂ ਦੇ ਲਈ ਕੋਈ ਨਾ ਕੋਈ ਉਹਨਾਂ ਦੀ ਐਕਟੀਵਿਟੀ ਲਈ, ਉਹਨਾਂ ਦਾ ਹੌਸਲਾ ਵਧਾਉਣ ਦੇ ਲਈ ਕੋਈ ਨਾ ਕੋਈ ਐਕਟੀਵਿਟੀ ਕਰਵਾਉਂਦੀ ਰਹਿੰਦੀ ਆ। ਅਤੇ ਉਸੇ ਲੜੀ ਤਹਿਤ ਬੱਚਿਆਂ ਦੇ ਫਾਈਨਲ ਐਗਜ਼ਾਮਸ ਜਿਹੜੇ ਓਵਰ ਹੋਏ ਸਨ ਅਤੇ ਫਾਈਨਲ ਐਗਜ਼ਾਮਸ ਦੀ ਇੱਕ ਪ੍ਰਕਾਰ ਦੀ ਬੱਚਿਆਂ ਦੇ ਸਿਰ 'ਤੇ ਟੈਨਸ਼ਨ ਹੁੰਦੀ ਆ, ਇੱਕ ਪ੍ਰਕਾਰ ਦਾ ਪ੍ਰੈਸ਼ਰ ਹੁੰਦਾ ਗਾ। ਸੋ ਉਹਨਾਂ ਪੇਪਰਸ ਨੂੰ ਖਤਮ ਹੋਣ ਤੋਂ ਤੁਰੰਤ ਬਾਅਦ ਬੱਚਿਆਂ ਨੂੰ ਉਸ ਪ੍ਰੈਸ਼ਰ ਵਿੱਚੋਂ ਬਾਹਰ ਕੱਢਣ ਦੇ ਲਈ ਸਕੂਲ ਦੇ ਵਿੱਚ ਇੱਕ ਮੇਲੇ ਦਾ ਪ੍ਰਬੰਧ ਕੀਤਾ ਗਿਆ ਸੀ, ਜਿਹਨੂੰ ਕਿ ਬਾਲ ਮੇਲਾ 2024 ਦਾ ਨਾਮ ਦਿੱਤਾ ਗਿਆ ਸੀ। ਉਹਦੇ ਵਿੱਚ ਬੱਚਿਆਂ ਵਾਸਤੇ ਅਲੱਗ-ਅਲੱਗ ਝੂਲੇ ਲੱਗੇ ਸਨ, ਜਿਨ੍ਹਾਂ 'ਤੇ ਬੱਚਿਆਂ ਨੇ ਬੜਾ ਹੀ ਅਲੱਗ-ਅਲੱਗ 'ਤੇ ਝੂਟੇ ਲਏ ਅਤੇ ਬੜਾ ਹੀ ਇੰਜੋਏ ਕੀਤਾ ਉੱਥੇ।
ਇੱਕ ਸਰ ਹੋਰ ਵੀ ਗੱਲ ਦੇਖਣ ਨੂੰ ਸਾਹਮਣੇ ਆਈ ਸੀ, ਜਿਵੇਂ ਕਿ ਪੁਰਾਣੀਆਂ ਚੀਜ਼ਾਂ ਦੀਆਂ ਪ੍ਰਦਰਸ਼ਨੀ ਕਰਨੀ ਹੈ ਨਾ, ਬਹੁਤ ਘੱਟ ਸਕੂਲਾਂ ਵਿੱਚ ਦੇਖਣ ਨੂੰ ਮਿਲਿਆ। ਤੁਹਾਡੇ ਸਕੂਲ ਵਿੱਚ ਅਕਸਰ ਇਹ ਚੀਜ਼ਾਂ ਦੇ ਮੇਲੇ ਲਾਏ ਜਾਂਦੇ।
ਹਾਂਜੀ ਅਜੇ ਜੀ, ਉਹ ਵੀ ਆਪਾਂ ਪਿਛਲੇ ਸਾਲ ਵੀ ਆਪਾਂ ਤੀਆਂ ਦਾ ਮੇਲਾ, ਜਿਹੜਾ ਤੀਆਂ ਦਾ ਮੇਲੇ ਦਾ ਆਪਣਾ ਪ੍ਰੋਗਰਾਮ ਹੁੰਦਾ ਗਾ, ਉਹ ਆਪਣਾ ਤੀਆਂ ਨਾਲ ਧੀਆਂ, ਜਾਣੀ ਕਿ ਧੀਆਂ ਦੇ ਨਾਲ ਹੀ ਆਪਾਂ ਤੀਆਂ ਲਾਉਂਦੇ ਹਾਂ। ਧੀਆਂ ਨਾਲ ਤੀਆਂ ਦਾ ਪ੍ਰੋਗਰਾਮ ਆਪਾਂ ਕਰਵਾਇਆ ਜਾਂਦਾ ਹਰ ਸਾਲ ਅਤੇ ਉਹਦੇ ਵਿੱਚ ਆਪਾਂ ਪੁਰਾਣੀਆਂ ਚੀਜ਼ਾਂ ਜਿਹੜੀਆਂ ਕਿ ਆਪਣੇ ਸੱਭਿਆਚਾਰ 'ਚੋਂ ਬਿਲਕੁਲ ਅਲੋਪ ਹੋ ਚੁੱਕੀਆਂ ਨੇ, ਜਿਨ੍ਹਾਂ ਬਾਰੇ ਬੱਚਿਆਂ ਨੂੰ ਨੌਲੇਜ ਨਹੀਂ, ਪਰ ਜਿਵੇਂ ਮੈਂ ਪਹਿਲਾਂ ਹੀ ਦੱਸ ਚੁੱਕਿਆ ਕਿ ਆਪਾਂ ਨੂੰ ਆਪਣੀਆਂ ਜੜ੍ਹਾਂ ਜਿਹੜੀਆਂ ਹੈਗੀਆਂ ਉਹ ਯਾਦ ਰੱਖਣੀਆਂ ਬਹੁਤ ਜ਼ਿਆਦਾ ਜ਼ਰੂਰੀ ਆ। ਅਤੇ ਉਹ ਸਾਰਾ ਸਾਨੂੰ ਸਮਾਂ ਬਹੁਤ ਲੱਗਦਾ ਉਹ ਚੀਜ਼ਾਂ ਕਲੈਕਟ ਕਰਨ ਦੇ ਵਿੱਚ, ਕਿਉਂਕਿ ਉਹ ਚੀਜ਼ਾਂ ਆਸਾਨੀ ਨਾਲ ਨਹੀਂ ਮਿਲਦੀਆਂ ਅੱਜ ਦੇ ਟਾਈਮ ਦੇ ਵਿੱਚ। ਅਤੇ ਉਹਨਾਂ ਨੂੰ ਅਸੀਂ ਕਲੈਕਟ ਕੀਤਾ, ਸਕੂਲ ਸਟਾਫ ਨੇ ਬਹੁਤ ਮਦਦ ਕੀਤੀ ਉਹਦੇ ਵਿੱਚ ਅਤੇ ਇੱਕ ਪ੍ਰਕਾਰ ਦੀ ਪ੍ਰਦਰਸ਼ਨੀ ਜਿਹੜੀ ਆਪਾਂ ਲਗਾਈ ਸੀ, ਜਿਹੜੀ ਕਿ ਬਹੁਤ ਸਫਲ ਹੋਈ ਸੀ, ਜਿਹਦੇ ਵਿੱਚ ਆਪਣੇ ਮੁੱਖ ਮਹਿਮਾਨ ਵੀ ਆਪਣੇ CDPO madam Mehal Kalan ਤੋਂ, ਉਹ ਵਿਸ਼ੇਸ਼ ਤੌਰ 'ਤੇ ਆਪਣੇ ਵਿਚਕਾਰ ਪਹੁੰਚੇ ਸਨ ਅਤੇ ਉਹ ਆਪਣੀ ਪ੍ਰਦਰਸ਼ਨੀ ਬਹੁਤ ਜ਼ਿਆਦਾ ਸਕਸੈਸਫੁਲ ਰਹੀ ਸੀ।
ਗੱਲ ਕਰਦੇ ਹਾਂ ਪੜ੍ਹਾਈ ਦੇ ਨਾਲ ਨਾਲ ਬੱਚਿਆਂ ਨੂੰ ਸੱਭਿਆਚਾਰ ਦੇ ਨਾਲ ਜੋੜ ਕੇ ਰੱਖਣਾ, ਜਿਵੇਂ ਕਿ ਸਕੂਲ ਦੇ ਬੱਚਿਆਂ ਨੇ ਭੰਗੜਾ, ਬੋਲੀਆਂ, ਗਿੱਧਾ, ਉਹਦੇ ਨਾਲ ਵੀ ਜੋੜਿਆ ਜਾਂਦਾ ਗਾ।
ਹਾਂਜੀ ਅਜੇ ਜੀ, ਆਪਣੇ ਜਿਵੇਂ ਮੈਂ ਪਹਿਲਾਂ ਹੀ ਦੱਸ ਚੁੱਕਿਆ, ਆਪਣੇ ਪ੍ਰੋਗਰਾਮ ਤੀਆਂ ਵਾਲਾ ਪ੍ਰੋਗਰਾਮ ਸੀ ਹੁੰਦਾ ਜਿਹੜਾ, ਉਹਦੇ ਵਿੱਚ ਕੁੜੀਆਂ ਵਿਸ਼ੇਸ਼ ਤੌਰ 'ਤੇ ਗਿੱਧੇ ਦੀ ਤਿਆਰੀ ਉਹਦੇ ਵਿੱਚ ਕਰਵਾਈ ਜਾਂਦੀ ਹੈ ਅਤੇ ਬੱਚਿਆਂ ਦੀਆਂ ਜੋ ਛੋਟੀਆਂ ਛੋਟੀਆਂ ਆਈਟਮਸ ਹੁੰਦੀਆਂ ਉਹ ਪੇਸ਼ ਕੀਤੀਆਂ ਜਾਂਦੀਆਂ ਸਟੇਜ 'ਤੇ। ਇਸ ਤਰ੍ਹਾਂ ਬੱਚਿਆਂ ਦੇ ਭੰਗੜੇ ਦੀ ਵੀ ਜੇ ਵਿਸਾਖੀ ਦਾ ਮੇਲਾ ਜਿਹੜਾ ਸਕੂਲ ਵੱਲੋਂ ਉਹ ਲਗਵਾਇਆ ਜਾਂਦਾ ਗਾ, ਜਿੱਥੇ ਕਿ ਬੱਚੇ ਆਪਣਾ ਪੂਰਾ ਇੰਜੋਏ ਕਰਦੇ ਨੇ ਅਤੇ ਉੱਥੇ ਭੰਗੜਾ ਵੀ ਬੱਚਿਆਂ ਦਾ ਜਿਹੜਾ ਹੈ ਉੱਥੇ ਮੇਨ ਪਾਇਆ ਜਾਂਦਾ ਬੱਚਿਆਂ ਵੱਲੋਂ।
ਜਿਵੇਂ ਕਿ ਕੁਝ ਦਿਨਾਂ ਵਿੱਚ ਵਿਸਾਖੀ ਆਉਣ ਵਾਲੀ ਹੈ ਜੀ, ਤਿਆਰੀ ਹੈ ਪੂਰੀ ਜੀ?
ਹਾਂਜੀ ਜੀ, ਪੂਰੀ ਤਿਆਰੀ ਆ ਬੱਚਿਆਂ ਦੀ ਅਤੇ ਬੱਚੇ ਬੇਸਬਰੀ ਨਾਲ ਉਡੀਕ ਕਰ ਰਹੇ ਨੇ, ਕਿਉਂਕਿ ਨਵਾਂ ਨਵਾਂ ਸੈਸ਼ਨ ਆ ਅਤੇ ਵਿਸਾਖੀ ਦੇ ਵਾਸਤੇ ਬੱਚੇ ਇੰਜੋਏਮੈਂਟ ਵਾਸਤੇ ਵੀ ਉਹ ਰੈਡੀ ਨੇ ਆਲਮੋਸਟ।
ਐਂਟਰਟੇਨਮੈਂਟ ਹੋਣਾ ਵੀ ਜ਼ਰੂਰੀ ਹੈ ਜੀ ਨਾ।
ਹਾਂਜੀ, ਐਂਟਰਟੇਨਮੈਂਟ ਲਾਈਫ ਵਾਸਤੇ ਬਹੁਤ ਜ਼ਿਆਦਾ ਜ਼ਰੂਰੀ ਹੈ। ਹਾਂਜੀ।
ਸਰ, ਗੱਲ ਕਰਦੇ ਹਾਂ ਮੁੜ ਕੇ ਆਪਾਂ ਬੱਚਿਆਂ ਦੀ ਪੜ੍ਹਾਈ 'ਤੇ ਹੈ ਨਾ, ਤਾਂ ਟੀਚਰਾਂ ਵੱਲੋਂ ਜਿਹੜੀ ਬੱਚਿਆਂ ਦੀ ਪੜ੍ਹਾਈ ਲਿਖਾਈ ਲਈ ਆਪਾਂ ਕਹਿਣਾ ਚਾਹਾਂਗੇ ਕਿ ਜਿਹੜਾ ਤੁਹਾਡਾ ਸਟਾਫ ਆ ਕਾਫੀ ਮਿਹਨਤੀ ਆ ਨਾ, ਕਾਫੀ ਵਧੀਆ ਤਰੀਕੇ ਨਾਲ ਪੜ੍ਹਾਇਆ ਜਾਂਦਾ ਅਤੇ ਕਾਫੀ ਚੰਗੇ ਨੰਬਰ ਲੈ ਕੇ ਬੱਚਿਆਂ ਵੱਲੋਂ ਅਚੀਵਮੈਂਟ ਕੀਤੀ ਜਾਂਦੀ ਹੈ।
ਹਾਂਜੀ, ਆਪਣੀ ਜੇ ਮੈਂ ਸਟਾਫ ਦੀ ਗੱਲ ਕਰਾਂ ਤਾਂ ਸਾਰੇ ਟੀਚਰਸ ਆਪੋ ਆਪਣੇ ਫੀਲਡ ਦੇ ਵਿੱਚ ਬਹੁਤ ਜ਼ਿਆਦਾ ਵਧੀਆ ਨੇ। ਔਰ ਜੇ ਸਾਇੰਸ ਆਪਾਂ ਸਬਜੈਕਟ ਦੀ ਗੱਲ ਕੀਤੀ ਜਾਵੇ ਤਾਂ ਉਹਨਾਂ ਵਾਸਤੇ ਅਲੱਗ ਟੀਚਰ ਨੇ, ਮੈਥ ਵਾਸਤੇ ਅਲੱਗ ਨੇ। ਕਹਿਣ ਦਾ ਮਤਲਬ ਸਾਰੇ ਟੀਚਰ ਆਪੋ ਆਪਣੇ ਫੀਲਡ ਦੇ ਵਿੱਚ ਬੈਸਟ ਨੇ, ਚਾਹੇ ਉਹ DB teacher ਹੋਣ, ਚਾਹੇ ਹਿੰਦੀ ਟੀਚਰ ਹੋਣ, ਪੰਜਾਬੀ ਟੀਚਰ ਹੋਣ, ਮੈਥ, ਸਾਇੰਸ, ਸਾਰੇ ਆਪੋ ਆਪਣੇ ਫੀਲਡ ਵਾਸਤੇ ਗੁੱਡ ਟੀਚਰ ਨੇ ਸਾਰੇ।
ਸਰ, ਲਾਸਟ ਦੇ ਵਿੱਚ ਅਸੀਂ ਤੁਹਾਨੂੰ ਇਹ ਕਹਿਣਾ ਚਾਹਾਂਗੇ ਕਿ ਜਿਹੜਾ ਆਪਣਾ ਇੰਟਰਨੈਸ਼ਨਲ ਜੋ ਸਕੂਲ ਬਣਿਆ, ਇਸ ਦਾ ਸਥਾਨ ਕਿਸ ਰੋਡ 'ਤੇ ਹੈ ਜੀ?
ਹਾਂਜੀ, ਫਿਊਚਰ ਰੈਡੀ ਇੰਟਰਨੈਸ਼ਨਲ ਸਕੂਲ ਦੀ ਜੇ ਆਪਾਂ ਲੋਕੇਸ਼ਨ ਦੀ ਗੱਲ ਕਰੀਏ ਤਾਂ ਇਹ ਮੋਗਾ ਬਰਨਾਲਾ ਰੋਡ 'ਤੇ ਟੱਲੇਵਾਲ ਪਿੰਡ ਕ੍ਰੋਸ ਕਰਨ 'ਤੇ ਲੈਫਟ ਸਾਈਡ 'ਤੇ ਸਕੂਲ ਦੀ ਬਿਲਡਿੰਗ ਆ। 1.5 ਏਕੜ ਦੇ ਵਿੱਚ ਸਕੂਲ ਦੀ ਬਿਲਡਿੰਗ ਬਣੀ ਹੋਈ ਆ। ਬੱਚਿਆਂ ਵਾਸਤੇ ਗਰਾਊਂਡ ਆ, ਜਿੱਥੇ ਬੱਚੇ ਆਰਾਮ ਨਾਲ ਆਪਣਾ ਖੇਡਦੇ ਆ, ਕੁੱਦਦੇ ਆ। ਔਰ ਬਿਲਡਿੰਗ ਤੁਸੀਂ ਦੇਖ ਹੀ ਚੁੱਕੇ ਹੋ, ਸਾਰੇ ਕਮਰੇ ਖੁੱਲ੍ਹੇ ਹਵਾਦਾਰ ਨੇ ਔਰ ਸਾਰੇ ਰੂਮਸ ਦੇ ਵਿੱਚ CCTV camera ਮੌਜੂਦ ਨੇਗੇ, ਜਿਨ੍ਹਾਂ ਦੀ ਨਿਗਰਾਨੀ ਹਰ ਵਕਤ ਮੇਰੇ ਅੰਡਰ ਚੱਲਦੀ ਰਹਿੰਦੀ ਆਫਿਸ ਦੇ ਵਿੱਚ। ਔਰ ਕਿਤੇ ਵੀ ਕੋਈ ਗੱਲਬਾਤ ਕਿਤੇ ਲੱਗਦੀ ਆ, ਕੋਈ ਪ੍ਰੋਬਲਮ ਲੱਗਦੀ ਆ, ਕੋਈ ਦਿੱਕਤ ਲੱਗਦੀ ਆ, ਤਾਂ ਉਸੇ ਵਕਤ ਉਹ ਚੀਜ਼ ਨੂੰ ਕਵਰ ਕੀਤਾ ਜਾਂਦਾ, ਉਸੇ ਵਕਤ ਉਹਨੂੰ ਹੈਂਡਲ ਕੀਤਾ ਜਾਂਦਾ ਉਹ ਚੀਜ਼ ਨੂੰ ਜਾ ਕੇ। ਸੋ ਸਕੂਲ ਦੀ ਲੋਕੇਸ਼ਨ ਮੋਗਾ ਬਰਨਾਲਾ ਰੋਡ, ਪਿੰਡ ਟੱਲੇਵਾਲ।
ਸਰ, ਇੱਕ ਗੱਲ ਹੋਰ ਵੀ ਬੜੀ ਅਹਿਮੀਅਤ ਰੱਖਦੀ ਹੈ, ਜਿਵੇਂ ਕਿ ਅਸੀਂ ਕੱਲ੍ਹ ਦੇਖਿਆ, ਬੱਚਿਆਂ ਦੇ ਮਾਪੇ ਜਦੋਂ ਬੱਚਿਆਂ ਨੂੰ ਛੁੱਟੀ ਦਿਵਾਉਣ ਲਈ ਆਉਂਦੇ ਨੇ ਤਾਂ ਉਹਨਾਂ ਦੀ ਬਕਾਇਦਾ ਐਂਟਰੀ ਹੁੰਦੀ ਹੈ, ਤਾਂ ਉਸ ਤੋਂ ਬਾਅਦ ਬਕਾਇਦਾ ਉਹਨਾਂ ਨੂੰ ਛੁੱਟੀ ਬੱਚੇ ਨੂੰ ਦੇਣ ਵਾਸਤੇ ਉਹਨਾਂ ਬਕਾਇਦਾ ਪਰਚੀ ਦੇ ਕੇ ਤਾਂ ਫਿਰ ਬੱਚਾ ਉਹਨਾਂ ਦੇ ਪੱਲੇ ਸੌਂਪ ਦਿੱਤਾ ਜਾਂਦਾ ਹੈ।
ਹਾਂਜੀ ਜੀ, ਇਹ ਸਕੂਲ ਦੀ ਸਟਾਰਟਿੰਗ ਤੋਂ ਹੀ 2020, 2020 ਤੋਂ ਹੀ ਇਹ ਜਿਹੜੀ ਆਪਣੀ ਰੀਤ ਚੱਲ ਰਹੀ ਹੈ ਕਿ ਸਕੂਲ ਵੱਲੋਂ ਬੱਚਿਆਂ ਦੇ ਪੇਰੈਂਟਸ ਦਾ ਇੱਕ ਪੇਰੈਂਟਸ ID card ਬਣਾਇਆ ਜਾਂਦਾ ਹੈਗਾ, ਜਿਹਦੇ ਉੱਪਰ ਕੀ ਹੁੰਦਾ ਵੀ ਕਿ ਤਿੰਨ ਫੋਟੋਆਂ ਲਗਾਈਆਂ ਜਾਂਦੀਆਂ, ਬੱਚੇ ਦੇ ਮਦਰ, ਫਾਦਰ ਅਤੇ ਇੱਕ ਫੋਟੋ ਜਿਹੜਾ ਉਹਨਾਂ ਦਾ ਰਿਲੇਟਿਵ ਹੁੰਦਾ ਬੱਚੇ ਦਾ, ਚਾਹੇ ਉਹ ਦਾਦਾ ਹੋਵੇ, ਚਾਹੇ ਮਾਮਾ, ਚਾਚਾ, ਕੋਈ ਵੀ ਹੋਵੇ, ਅਤੇ ਉਹਦੀ ਇੱਕ ਫੋਟੋ ਪੇਰੈਂਟਸ ਦੇ ਨਾਲ ਲਗਾਈ ਜਾਂਦੀ ਹੈ। ਜੇ ਪੇਰੈਂਟਸ ਨੇ ਹਾਫ ਡੇ ਬੱਚੇ ਨੂੰ ਛੁੱਟੀ ਦਵਾਉਣੀ ਆ ਤਾਂ ਉਸ ਕਾਰਡ 'ਤੇ ਪਹਿਲਾਂ ਐਂਟਰੀ ਕੀਤੀ ਜਾਂਦੀ ਆ। ਉਸ ਕਾਰਡ ਤੋਂ ਬਿਨਾਂ ਬੱਚੇ ਨੂੰ ਛੁੱਟੀ ਨਹੀਂ ਦਿੱਤੀ ਜਾਂਦੀ, ਚਾਹੇ ਕੋਈ ਬੱਚੇ ਨੂੰ ਲੈਣ ਆਵੇ। ਸੋ ਬੱਚੇ ਦੀ ਸੇਫਟੀ ਵਾਸਤੇ ਇਹ ਬਹੁਤ ਵਧੀਆ ਫੀਚਰ ਜਿਹੜਾ ਸਕੂਲ ਵੱਲੋਂ ਚਲਾਇਆ ਜਾਂਦਾ ਹੈਗਾ। ਪੇਰੈਂਟਸ ID card ਤੋਂ ਬਿਨਾਂ ਉਸ ਤੋਂ ਬਾਅਦ ਸਲਿੱਪ ਭਰੀ ਜਾਂਦੀ ਆ, ਸਲਿੱਪ 'ਤੇ ਸਾਈਨ ਹੁੰਦੇ ਆ ਉਹਨਾਂ ਦੇ, ਪ੍ਰੋਪਰ ਨੰਬਰ ਭਰਿਆ ਜਾਂਦਾ ਅਤੇ ਸਲਿੱਪ, ਇੱਕ ਸਲਿੱਪ ਗੇਟ ਕੀਪਰ ਦੇ ਕੋਲ ਰਹਿੰਦੀ ਆ ਉਹ, ਔਰ ਉਸ ਤੋਂ ਬਾਅਦ ਹੀ ਬੱਚੇ ਨੂੰ ਛੁੱਟੀ ਦਿੱਤੀ ਜਾਂਦੀ ਹੈ। ਹਾਂਜੀ।
ਦੋਸਤੋ, ਬਹੁਤ ਵਧੀਆ ਗੱਲ ਕਹੀ ਆ ਸਾਡੇ ਨਾਲ ਪ੍ਰਿੰਸੀਪਲ ਮਨਕਮਲਜੀਤ ਸਿੰਘ ਨੇ ਕਿ ਦੁਨੀਆ ਦੇ ਵਿੱਚ ਦੌਰ ਚੱਲਿਆ ਹੋਇਆ ਕਿ ਬੱਚਿਆਂ ਦੇ ਭਵਿੱਖ ਨੂੰ ਲੈ ਕੇ, ਜਿਵੇਂ ਕਿ ਕੋਈ ਵੀ ਬੰਦਾ ਆ ਕੇ ਐਰਾ ਗੈਰਾ ਕੋਈ ਵੀ ਕਹਿ ਸਕਦੇ ਹਾਂ ਕਿ ਬੱਚੇ ਨੂੰ ਉੱਥੋਂ ਨਹੀਂ ਲਿਜਾ ਸਕਦਾ। ਬਕਾਇਦਾ ਇੱਕ ਕਾਰਡ ਬਣਦਾ ਹੈ, ਜਿਹਦੇ ਵਿੱਚ ਤਿੰਨ ਫੋਟੋਆਂ ਲੱਗਦੀਆਂ ਨੇ, ਉਹਨਾਂ ਦੇ ਮਾਪਿਆਂ ਦੀਆਂ ਤੇ ਇੱਕ ਤੀਸਰਾ ਉਹ ਕਿਸੇ ਨੂੰ ਵੀ ਆਪਣਾ ਜਿਹਨੂੰ ਪਰਿਵਾਰ ਭਰੋਸਾ ਰੱਖਦਾ, ਉਹਦਾ ਫੋਟੋ ਲਾ ਸਕਦੇ ਨੇ। ਤਾਂ ਉਸ ਤੋਂ ਬਾਅਦ ਜਦ ਬੱਚੇ ਨੂੰ ਲੈ ਕੇ ਜਾਂਦੇ ਨੇ ਤਾਂ ਬਕਾਇਦਾ ਉਹਨਾਂ ਦਾ ਕੰਟੈਕਟ ਨੰਬਰ ਲਿਖਿਆ ਜਾਂਦਾ, ਪੂਰੀ ਜ਼ਿੰਮੇਵਾਰੀ ਦੇ ਨਾਲ ਉਹਨੂੰ ਸੌਂਪਿਆ ਜਾਂਦਾ। ਇਹ ਗੱਲ ਛੋਟੀ ਨਹੀਂ, ਬੱਚਿਆਂ ਦੇ ਚੰਗੇ ਭਵਿੱਖ ਦੇ ਲਈ, ਬੱਚਿਆਂ ਦੀ ਸੇਫਟੀ ਦੇ ਲਈ ਇਹ ਬਹੁਤ ਵੱਡਾ ਪੁਆਇੰਟ ਹੈ ਫਿਊਚਰ ਰੈਡੀ ਸਕੂਲ ਦੇ ਲਈ। ਤਾਂ ਬਹੁਤ ਘੱਟ ਸਕੂਲਾਂ ਵਿੱਚ ਇਸ ਤਰ੍ਹਾਂ ਦੇ ਜਿਹੜੀਆਂ ਸ਼ਰਤਾਂ ਨੇ ਰੱਖੀਆਂ ਜਾਂਦੀਆਂ ਨੇ। ਤਾਂ ਗੱਲ ਕਰਾਂਗੇ ਸਰ ਦੇ ਨਾਲ ਅੱਗੇ ਵੀ ਉਹਨਾਂ ਦਾ ਕੀ ਕਹਿਣਾ। ਹਾਂਜੀ ਸਰ, ਲਾਸਟ ਦੇ ਵਿੱਚ ਸਾਡੇ ਚੈਨਲ ਤੇ ਪੂਰੀ ਦੁਨੀਆ ਦੇਖਦੀ ਹੈ, ਕੀ ਮੈਸੇਜ ਦੇਣਾ ਚਾਹੁੰਦੇ ਹੋ ਜੀ?
ਹਾਂਜੀ ਜੀ, ਮੈਂ ਫਿਰ ਤੋਂ ਤੁਹਾਡਾ ਇੱਕ ਵਾਰ welcome ਕਰਦਾ ਔਰ ਉਸ ਤੋਂ ਬਾਅਦ ਮੈਂ ਤੁਹਾਨੂੰ ਲਾਸਟ 'ਤੇ ਇਹੀ ਕਹਿਣਾ ਚਾਹੂੰਗਾ ਕਿ ਪੇਰੈਂਟਸ ਦੇ ਮਨ ਦੇ ਵਿੱਚ ਡਾਊਟ ਬਹੁਤ ਹੁੰਦਾ ਅਪ੍ਰੈਲ, ਮਾਰਚ ਅਪ੍ਰੈਲ ਦੇ ਮੰਥ ਦੇ ਵਿੱਚ ਕਿ ਕਿਹੜਾ ਸਕੂਲ ਬੈਸਟ ਆ ਸਾਡੇ ਬੱਚੇ ਵਾਸਤੇ। ਸੋ ਮੈਂ ਤੁਹਾਨੂੰ ਇਹੀ ਕਹਿਣਾ ਚਾਹੂੰਗਾ ਕਿ ਇੱਕ ਵਾਰ ਤੁਸੀਂ ਸਾਡੇ ਸਕੂਲ ਦੇ ਵਿੱਚ ਆਓ। ਅਸੀਂ ਸਾਰੇ ਸਕੂਲ ਦੀ ਹੀ ਅਸੀਂ ਪ੍ਰੇਜ ਕਰਦੇ ਹਾਂ। ਅਸੀਂ ਕਿਸੇ ਸਕੂਲ ਨੂੰ ਨਿੰਦਦੇ ਨਹੀਂ, ਸਾਰੇ ਸਕੂਲ ਆਪੋ ਆਪਣਾ ਕੰਮ ਵਧੀਆ ਕਰ ਰਹੇ ਆ, ਬਟ ਜੋ ਸਾਡੇ ਕੋਲ ਫੈਸਿਲਿਟੀ ਆ ਉਹ ਤੁਹਾਨੂੰ ਅਸੀਂ ਦੱਸ ਦਿੱਤੀ ਆ। ਅਤੇ ਪੇਰੈਂਟਸ ਨੂੰ ਇੱਕ ਵਾਰ ਜ਼ਰੂਰ ਮੈਸੇਜ ਦੇਣਾ ਚਾਹੁੰਦੇ ਹਾਂ ਕਿ ਉਹ ਜ਼ਰੂਰ ਇੱਕ ਵਾਰ ਫਿਊਚਰ ਰੈਡੀ ਇੰਟਰਨੈਸ਼ਨਲ ਸਕੂਲ ਦੇ ਵਿੱਚ ਆਉਣ ਅਤੇ ਆਪਣੀ ਪੂਰੀ ਤਸੱਲੀ ਕਰਕੇ ਹੀ ਸਾਡੇ ਕੋਲ ਐਡਮਿਸ਼ਨ ਕਰਵਾਉਣ, ਕਿਉਂਕਿ ਸਾਡੇ ਕੋਲ ਆਲਮੋਸਟ 250 ਸਟੂਡੈਂਟਸ ਇਸ ਵਕਤ ਸਕੂਲ ਦੇ ਵਿੱਚ ਪੜ੍ਹਾਈ ਹੈ ਜਿਹੜੀ ਉਹ ਪੜ੍ਹ ਰਹੇ ਨੇਗੇ ਅਤੇ ਸਾਰੇ ਪੇਰੈਂਟਸ ਹੀ ਸੈਟਿਸਫਾਈ ਨੇਗੇ। ਕਿਸੇ ਵੀ ਪੇਰੈਂਟਸ ਦਾ ਮੈਨੂੰ ਨਹੀਂ ਲੱਗਦਾ ਕੋਈ ਦਿੱਕਤ ਹੈ। ਜੇ ਕੋਈ ਦਿੱਕਤ ਹੁੰਦੀ ਵੀ ਆ ਤਾਂ ਸਕੂਲ ਦੀ ਮੰਥਲੀ ਮੀਟਿੰਗ ਜੋ ਹੁੰਦੀ ਹੈ, ਮਹੀਨੇ ਦੇ ਐਂਡ 'ਤੇ ਇੱਕ ਮੀਟਿੰਗ ਰੱਖੀ ਜਾਂਦੀ ਆ। ਮੰਥਲੀ ਟੈਸਟ ਹੁੰਦੇ ਨੇ ਬੱਚਿਆਂ ਦੇ, ਉਹ ਟੈਸਟ ਦਾ ਰਿਜ਼ਲਟ ਜਿਹੜਾ ਦਿੱਤਾ ਜਾਂਦਾ ਪੇਰੈਂਟਸ ਨੂੰ ਔਰ ਉਸ ਮੰਥਲੀ ਮੀਟਿੰਗ ਦੇ ਵਿੱਚ ਉਸ ਜਿਹੜੀ ਸਮੱਸਿਆ ਹੈਗੀ ਉਹਦਾ ਨਿਪਟਾਰਾ ਕਰ ਲਿਆ ਜਾਂਦਾ ਹੈਗਾ। ਸੋ ਮੈਂ ਇੱਕ ਵਾਰ ਸਾਰੇ ਮਾਂ ਪਿਓ ਨੂੰ ਬੇਨਤੀ ਕਰਨੀ ਚਾਹੂੰਗਾ ਕਿ ਉਹ ਇੱਕ ਵਾਰ ਫਿਊਚਰ ਰੈਡੀ ਸਕੂਲ ਦੇ ਵਿੱਚ ਆਉਣ, ਆਪਣੀ ਤਸੱਲੀ ਕਰਨ ਅਤੇ ਸਕੂਲ ਦੇ ਵਿੱਚ ਬੱਚਿਆਂ ਦੀ ਐਡਮਿਸ਼ਨ ਕਰਵਾਉਣ। Thank you sir.
Sir, ਤੁਸੀਂ ਸਾਨੂੰ ਆਪਣੇ ਕੀਮਤੀ ਸਮੇਂ 'ਚੋਂ ਸਮਾਂ ਦਿੱਤਾ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਹਾਂਜੀ ਦੋਸਤੋ, ਇਹ ਸੀਗੇ ਸਾਡੇ ਨਾਲ ਫਿਊਚਰ ਰੈਡੀ ਇੰਟਰਨੈਸ਼ਨਲ ਸਕੂਲ ਦੇ ਪ੍ਰਿੰਸੀਪਲ ਮਨਕਮਲ ਸਿੰਘ ਜੀ, ਜਿਨ੍ਹਾਂ ਨੇ ਆਪਣੀ ਮਿਹਨਤ ਦੇ ਨਾਲ, ਆਪਣੀ ਲਗਨ ਦੇ ਨਾਲ ਸਕੂਲ ਨੂੰ ਖੜ੍ਹਾ ਕੀਤਾ ਹੈ। ਅੱਜ ਇੰਟਰਨੈਸ਼ਨਲ ਸਕੂਲ ਪੂਰੀਆਂ ਬੁਲੰਦੀਆਂ 'ਤੇ ਆ। ਅਕਸਰ ਅਸੀਂ ਵੀ ਮੀਡੀਆ ਵਿੱਚ ਚਰਚੇ ਸੁਣਦੇ ਰਹਿੰਦੇ ਹਾਂ, ਬੱਚਿਆਂ ਦੀ ਅਚੀਵਮੈਂਟ ਵੀ ਅਕਸਰ ਦੇਖਣ ਨੂੰ ਮਿਲਦੀ ਹੈ। ਕਲਾਸਾਂ ਦਾ ਜਿਹੜਾ ਸੈਸ਼ਨ ਆ ਉਹ ਸ਼ੁਰੂ ਹੈ। ਅਸੀਂ ਇੱਥੇ ਮਾਪਿਆਂ ਨੂੰ, ਜੋ ਵੀ ਸਾਡੀ ਇਸ ਵੀਡੀਓ ਨੂੰ ਦੇਖਦੇ ਆ, ਉਹਨਾਂ ਨੂੰ ਅਸੀਂ ਇਹੀ ਕਹਿਣਾ ਚਾਹਾਂਗੇ ਕਿ ਇਲਾਕੇ ਦੇ ਵਿੱਚ ਮੋਹਰੀ ਇੰਟਰਨੈਸ਼ਨਲ ਜਿਹੜਾ ਸਕੂਲ ਬਣਿਆ ਟੱਲੇਵਾਲ ਦੇ ਵਿੱਚ, ਆਪਣੇ ਬੱਚਿਆਂ ਦੀ ਵੱਧ ਤੋਂ ਵੱਧ ਇੱਥੇ ਐਡਮਿਸ਼ਨ ਕਰਵਾਓ ਔਰ ਇੱਥੋਂ ਦੇ ਇੱਕ ਖੁੱਲ੍ਹਾ ਗਰਾਊਂਡ, ਵਧੀਆ ਸਟਾਫ ਤੇ ਟਰਾਂਸਪੋਰਟ ਦਾ ਵੀ ਵਧੀਆ ਪ੍ਰਬੰਧ ਹੈ। ਜਿਵੇਂ ਤੁਹਾਨੂੰ ਅੱਜ ਸਰ ਦੇ ਨਾਲ ਮਿਲਾਇਆ, ਇਸੇ ਤਰ੍ਹਾਂ ਤੁਹਾਡੇ ਸਾਹਮਣੇ ਹੋਰ ਵੀ ਇਸੇ ਤਰ੍ਹਾਂ ਦੀਆਂ ਨਵੀਆਂ ਨਵੀਆਂ ਵੀਡੀਓ ਲੈ ਕੇ ਫਿਰ ਹਾਜ਼ਰ ਹੋਵਾਂਗੇ। ਸਾਡੀ ਹਰ ਵੀਡੀਓ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ, ਲਾਈਕ ਕਰਨਾ, ਕਮੈਂਟ ਕਰਨਾ। ਜਲਦੀ ਇਸ ਤਰ੍ਹਾਂ ਵੀਡੀਓ ਲੈ ਕੇ ਫਿਰ ਹਾਜ਼ਰ ਹੋਵਾਂਗੇ। ਉਦੋਂ ਤੱਕ ਲਈ ਸਤਿ ਸ਼੍ਰੀ ਅਕਾਲ ਜੀ।